ਯਾਰ ਸਾਡੀ ਅਪੀਲ ਆ ਯਾਰ, ਇੱਕ ਮਹੀਨੇ ਤੋਂ ਲਗਾਤਾਰ ਜਿਹੜਾ ਰਾਤ ਦਿਨ ਦਾ ਕਸ਼ਟ ਝੱਲਦੇ ਦੁਨੀਆ ਹੋਈ, ਇਲਾਕੇ ਦੇ ਦੁਨੀਆ ਰਾਤ ਦਿਨ ਲੱਗਦੇ ਆ। ਆਹ ਟਾਈਮ ਤੇ ਸਾਨੂੰ ਅਗਨ ਬੋਟਾਂ ਦੀ ਲੋੜ ਆ। ਇੱਥੇ ਦੋ ਅਗਨ ਬੋਟਾਂ ਸਾਡੇ ਕੋਲੇ ਚਾਹੀਦੀਆਂ ਇਸ ਟਾਈਮ ਤੇ ਯਾਰ। ਬੰਨ ਨੂੰ ਬਹੁਤਾ ਖਤਰਾ ਹੋ ਗਿਆ, ਮਤਲਬ ਪਾੜ ਕੇ ਬੰਨ ਨੇ ਅੱਧਾ ਥੱਲੇ ਸੁੱਟ ਲਿਆ, ਢਾਹ ਢਾਹ ਕੇ ਟਿਕਾ ਸੁੱਟਦਾ ਵਾ। ਅਗਨ ਮੋੜ ਜੇਸੀਬੀ ਵੀ ਕਿਸੇ ਮਹਿਕਮੇ ਕੋਲੇ ਹੈਗਾ ਯਾਰ, ਭਾਵੇਂ ਕਦੇ ਪੱਟੀ ਬੈਠਾ ਕਦੇ, ਜਿੰਨੇ ਵੀ ਜੇਸੀਬੀ ਹੈਗੇ ਲਾਗੇ ਬੰਨੇ ਸਾਰੇ ਜੇਸੀਬੀ ਲਓ।
ਸੰਗਤਾਂ ਨੂੰ ਬਾਬਾ ਜੀ ਕੀ ਅਪੀਲ ਕਰੋਗੇ?
ਸੰਗਤ ਨੂੰ ਇਹ ਅਪੀਲ ਆ ਵੀ ਆਵਾਜ਼ ਸੁਣਦੇ ਮੇਰੇ ਭਾਊ, ਆ ਜਾਓ, ਤਗੜੇ ਹੋ ਗਏ।
ਨੌ ਤਰੀਕ ਨੌਵਾਂ ਮਹੀਨਾ, ਵੱਧ ਤੋਂ ਵੱਧ ਇੱਥੇ ਪਹੁੰਚੋ। ਜੋ ਕਿਰੋ ਉਧਰ ਦੇਖੋ, ਤੁਹਾਡੇ ਸਾਹਮਣੇ ਰੁੱਖ ਡੇ ਪਿਆ ਲਾਈਵ ਵੇਖੋ, ਸਾਰੇ ਕਿੱਕਰਾਂ ਡਿੱਗਣ ਦੀਆਂ ਬਹੁਤ।
ਵੇਖੋ ਜੀ ਤੁਹਾਡੇ ਸਾਹਮਣੇ ਕਿੱਕਰਾਂ ਡਿੱਗ ਪਈਆਂ, ਵੇਖੋ ਜੀ ਕਿੱਕਰਾਂ ਡਿੱਗ ਡਿੱਗ ਥੱਲੇ ਡਿੱਗਦੀਆਂ, ਢੇਰੀ ਹੋ ਜਾਂਦਾ ਯਾਰ, ਨੁਕਸਾਨ ਹੋ ਜੂ ਲੋਕਾਂ ਦਾ।
ਉਧਰ ਦੇਖੋ, ਉਹ ਵੀ ਢਿੱਗਾਂ ਵੀ ਡੇਪੀਆਂ ਵੇਖੋ ਜੀ ਸਾਹਮਣੇ।
ਤਗੜੇ ਹੋ ਮੇਰੇ ਵੀ ਸਾਥ ਦਿਓ।
ਮਿੰਟੋ ਮਿੰਟ ਉਹ ਨੌ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਬਹੁਤ ਤਕੜੀ ਢਾਹ ਲੱਗੀ ਜੇ। ਮਿੰਟੋ ਮਿੰਟ ਪਹੁੰਚੋ, ਮਿੰਟੋ ਮਿੰਟ ਆ ਜਾਓ। ਬੰਨ ਨੂੰ ਜਾਰੀ ਢਾਹ ਲੱਗੀ ਆ। ਵੇਖੋ ਕੋਈ ਫੁੱਟ ਰਹੇਗਾ, ਚਾਰ ਪੰਜ ਫੁੱਟ ਰਹੇਗਾ। ਮਿੰਟੋ ਮਿੰਟ ਆ ਜਾਓ। ਪਾਸੇ ਦੇ ਪਾਸੇ, ਪਾਸੇ ਪਾਸੇ ਦੇ ਪਾਸੇ, ਪਾਸੇ ਦਾ ਮੇਰਾ ਵੀਰ। ਉਧਰ ਦੇਖੋ ਕਿੰਨੀ ਵੱਡੀ ਢਾਹ ਲੱਗੀ ਆ। ਮਿੰਟੋ ਮਿੰਟ ਸੰਗਤਾਂ ਜਦੋਂ ਤੋੜੇ ਆ ਮਿੱਟੀ ਆ ਲੈ ਕੇ ਪਹੁੰਚੋ ਮਿੰਟੋ ਮਿੰਟ। ਬਹੁਤ ਤਕੜੀ ਢਾਹ ਲੱਗੀ ਜੇ, ਇੱਥੇ ਪਹੁੰਚੋ।